ਗੁਰੂ ਪਿਆਰੀ ਸਾਧ ਸੰਗਤ ਜੀ, ਦਰਸ਼ਨ ਕਰੋ ਜਿਸ ਜਗ੍ਹਾ ਦੇ ਉੱਤੇ ਸਿੱਖ ਕੌਮ ਦੇ ਸਭ ਤੋਂ ਵੱਧ ਸ਼ਹੀਦ ਹੋਏ ਹਨ, ਜਿਸ ਵਿੱਚ ਸਿੰਘ, ਸਿੰਘਣੀਆਂ ਅਤੇ ਬੱਚੇ ਵੀ ਸ਼ਾਮਲ ਹਨ। ਬੜਾ ਭਿਆਨਕ ਜੰਗ ਹੁੰਦਾ ਹੈ। ਇਸ ਦਾ ਪੂਰਾ ਇਤਿਹਾਸ ਤੁਸੀਂ ਪਿਛਲੇ ਪਾਰਟ ਵਿੱਚ ਸੁਣ ਚੁੱਕੇ ਹੋ ਤੇ ਅੱਜ ਆਪ ਜੀ ਨੂੰ ਉਸ ਸ਼ਹੀਦੀ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ ਅਤੇ ਹੋਰ ਦਰਸ਼ਨ ਕਰਦੇ ਹਾਂ ਇਸ ਜਗ੍ਹਾ ਦੇ ਉੱਤੇ ਕੀ ਕੀ ਹੈ ਤੇ ਇੱਥੇ ਕੀ ਕੀ ਦਰਸ਼ਨਯੋਗ ਹੈ। ਆਓ ਮਿਲ ਕੇ ਦਰਸ਼ਨ ਕਰਦੇ ਹਾਂ। ਜੁੜੇ ਰਹੋ Sarwan Singh Nirwair Khalsa ਦੇ YouTube channel ਨਾਲ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ। ਵੱਧ ਤੋਂ ਵੱਧ ਸ਼ੇਅਰ ਕਰੋ, ਬੱਚਿਆਂ ਨੂੰ ਜ਼ਰੂਰ ਦਿਖਾਓ ਅਤੇ ਸਿੱਖ ਧਰਮ ਦਾ ਪ੍ਰਚਾਰ ਜ਼ਰੂਰ ਕਰੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਅਤੇ ਇਤਿਹਾਸਕ ਗੁਰਦੁਆਰੇ ਦਰਸ਼ਨ ਕਰਦੇ ਹੋਏ ਅਸੀਂ ਇੱਕ ਸ਼ਹੀਦੀ ਸਥਾਨ ਤੇ ਪਹੁੰਚੇ ਹਾਂ, ਜਿਸ ਜਗ੍ਹਾ ਦੇ ਉੱਤੇ ਬਹੁਤ ਹੀ ਵੱਡੀ ਜੰਗ ਹੁੰਦੀ ਹੈ ਤੇ ਸਿੱਖਾਂ ਦਾ ਸਭ ਤੋਂ ਵੱਡਾ ਨੁਕਸਾਨ ਇਸ ਜਗ੍ਹਾ ਦੇ ਉੱਤੇ ਹੁੰਦਾ ਹੈ। ਤਕਰੀਬਨ ਸੱਤ ਹਜ਼ਾਰ ਤੋਂ ਵੱਧ ਸਿੰਘ, ਸਿੰਘਣੀਆਂ ਅਤੇ ਬੱਚੇ ਸ਼ਹੀਦ ਹੁੰਦੇ ਹਨ। ਇੱਕ ਭਿਆਨਕ ਜੰਗ ਹੁੰਦੀ ਹੈ ਤੇ ਜੋ ਬਚਦੇ ਹਨ, ਤਕਰੀਬਨ ਤਿੰਨ ਹਜ਼ਾਰ ਤੋਂ ਵੱਧ ਸਿੰਘ, ਸਿੰਘਣੀਆਂ ਅਤੇ ਬੱਚਿਆਂ ਨੂੰ ਕੈਦ ਕਰਕੇ ਜ਼ਕਰੀਆ ਖਾਨ ਲਾਹੌਰ ਦੇ ਕਿਲ੍ਹੇ ਵਿੱਚ ਲੈ ਜਾਂਦਾ ਹੈ। ਆਪ ਜੀ ਨੂੰ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਾਉਂਦੇ ਹੋਏ ਪਹੁੰਚੇ ਹਾਂ ਕਾਹਨੂੰਵਾਨ ਛੰਭ ਦੇ ਉਸ ਸਥਾਨ ਤੇ, ਜਿਸ ਜਗ੍ਹਾ ਦੇ ਉੱਤੇ ਸ਼ਹੀਦੀ ਸਥਾਨ ਹੈ ਛੋਟੇ ਘੱਲੂਘਾਰੇ ਦਾ, ਤੇ ਇਹ ਸਾਰਾ ਹੀ ਇਲਾਕਾ ਉਹਨਾਂ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹੈ ਅਤੇ ਇਸ ਜਗ੍ਹਾ ਦੇ ਉੱਤੇ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਇੱਕ ਸਮਾਰਕ ਵੀ ਬਣਿਆ ਹੋਇਆ ਹੈ। ਪੂਰਾ ਇਤਿਹਾਸ ਆਪ ਜੀ ਨੇ ਇਸ ਤੋਂ ਪਹਿਲੇ ਪਾਰਟ ਵਿੱਚ ਦਰਸ਼ਨ ਕਰ ਚੁੱਕੇ ਹੋ, ਸੁਣ ਚੁੱਕੇ ਹੋ। ਸਮੂਹ ਸਿੰਘਾਂ ਨੇ ਜਦ ਫੈਸਲਾ ਲਿਆ ਕਿ ਇਸ ਜਗ੍ਹਾ ਦੇ ਉੱਤੇ ਇਕੱਤਰਤਾ ਕਰਨੀ ਹੈ ਅਤੇ ਕੌਮ ਦੀ ਖਾਤਰ ਇੱਕ ਅਹਿਮ ਫੈਸਲੇ ਲਏ ਜਾਂਦੇ ਹਨ ਤੇ ਸਿੰਘਾਂ ਨੂੰ ਆਪਣੀਆਂ ਆਪਣੀਆਂ ਸੇਵਾਵਾਂ ਵਿੱਚ ਭੇਜ ਦਿੱਤਾ ਜਾਂਦਾ ਹੈ। ਜੋ ਸਿੰਘ ਬਚ ਜਾਂਦੇ ਹਨ, ਤਕਰੀਬਨ ਬਾਰਾਂ ਹਜ਼ਾਰ ਤੋਂ ਵੱਧ ਦੀ ਗਿਣਤੀ ਹੈ ਇਸ ਜਗ੍ਹਾ ਦੇ ਉੱਤੇ, ਤੇ ਜ਼ਕਰੀਆ ਖਾਨ ਆਪਣੇ ਚੁਣਵੇਂ ਜਰਨੈਲਾਂ ਦੇ ਨਾਲ ਇਸ ਜਗ੍ਹਾ ਨੂੰ ਘੇਰਾ ਪਾ ਲੈਂਦਾ ਹੈ। ਇੱਕ ਸਾਈਡ ਤੇ ਬਿਆਸ ਦਰਿਆ ਹੈ ਤੇ ਦੂਸਰੀ ਸਾਈਡ ਦੇ ਉੱਤੋਂ ਇਹ ਫੌਜਾਂ ਘੇਰਾ ਪਾਉਂਦੀਆਂ ਹਨ। ਜੰਗਲ ਕੱਟ ਕੇ ਉਸ ਨੂੰ ਅੱਗ ਲਾ ਦਿੱਤੀ ਜਾਂਦੀ ਹੈ ਤਾਂ ਕਿ ਸਿੰਘ ਭੱਜ ਨਾ ਸਕਣ ਅਤੇ ਦੋਨਾਂ ਪਾਸਿਆਂ ਤੋਂ ਹਮਲਾ ਕਰ ਦਿੱਤਾ ਜਾਂਦਾ ਹੈ। ਬੜਾ ਭਿਆਨਕ ਜੰਗ ਹੁੰਦਾ ਹੈ ਤੇ ਜਿਸ ਜਗ੍ਹਾ ਤੋਂ ਜੰਗ ਦੀ ਨਿਗਰਾਨੀ ਅਤੇ ਫੈਸਲੇ ਹੁੰਦੇ ਹਨ, ਜਿਸ ਜਗ੍ਹਾ ਤੋਂ ਇਸ ਜੰਗ ਨੂੰ ਪੂਰਾ ਕੰਟਰੋਲ ਸਿੰਘਾਂ ਦੇ ਜਥੇਦਾਰ ਕਰਦੇ ਹਨ, ਉਸ ਇਤਿਹਾਸਕ ਜਗ੍ਹਾ ਦੇ ਉੱਤੇ ਇੱਕ ਉਹ ਇਤਿਹਾਸਕ ਬੇਰੀ ਵੀ ਹੈ, ਜਿਸ ਜਗ੍ਹਾ ਦੇ ਉੱਤੋਂ ਇਹ ਫੈਸਲੇ ਹੋ ਕੇ ਪੂਰੀ ਕੌਮ ਨੂੰ ਅਤੇ ਪੂਰੇ ਸਿੰਘਾਂ ਨੂੰ ਇਸ ਜਗ੍ਹਾ ਤੋਂ ਵਿਉਂਤਬੰਦੀ ਦੇ ਨਾਲ ਜੰਗ ਵਿੱਚ ਲੜਨ ਵਾਸਤੇ ਭੇਜਿਆ ਜਾਂਦਾ ਸੀ। ਤਕਰੀਬਨ ਸੱਤਰ ਹਜ਼ਾਰ ਤੋਂ ਵੱਧ ਦੀ ਮੁਗਲਾਂ ਦੀ ਫੌਜ ਸੀ ਤੇ ਸਿੰਘਾਂ ਵਾਲੇ ਪਾਸੇ ਤਕਰੀਬਨ ਗਿਣਤੀ ਬਾਰਾਂ ਕੁ ਹਜ਼ਾਰ ਦੀ ਸੀ, ਜਿਸ ਦੇ ਵਿੱਚ ਬੀਬੀਆਂ ਤੇ ਬੱਚੇ ਵੀ ਸ਼ਾਮਲ ਸਨ। ਬੜਾ ਹੀ ਭਿਆਨਕ ਜੰਗ ਹੁੰਦਾ ਹੈ।
ਹਰ ਤਰੀਕੇ ਦੇ ਨਾਲ ਸਿੰਘ ਜੰਗ ਲੜਦੇ ਹਨ ਅਤੇ ਡਟ ਕੇ ਮੁਕਾਬਲਾ ਕਰਦੇ ਹੋਏ ਸ਼ਹੀਦੀ ਜਾਮ ਪੀਂਦੇ ਹਨ। ਇਸ ਇਤਿਹਾਸਕ ਸਥਾਨ ਦੇ ਉਹ ਸ਼ਹੀਦ ਸਿੰਘਾਂ ਦਾ ਸ਼ਹੀਦੀ ਸਥਾਨ ਵੀ ਮੰਨਿਆ ਜਾਂਦਾ ਹੈ ਅਤੇ ਇਸ ਜਗ੍ਹਾ ਦੇ ਉੱਤੇ ਉਹ ਪੁਰਾਤਨ ਬੇਰੀ, ਜਿਸ ਜਗ੍ਹਾ ਤੋਂ ਸਿੰਘ ਇਸ ਸਾਰੇ ਜੰਗ ਦੀ ਕਮਾਨ ਸੰਭਾਲਦੇ ਸਨ, ਆਪ ਦਰਸ਼ਨ ਕਰ ਸਕਦੇ ਹੋ। ਮੁਗਲ ਫੌਜਾਂ ਨੇ ਇਸ ਤਰੀਕੇ ਨਾਲ ਹੱਲਾ ਬੋਲਿਆ ਕਿ ਜਿਵੇਂ ਕਿ ਸਿੱਖ ਕੌਮ ਦਾ ਖਾਤਮਾ ਹੀ ਕਰ ਦੇਣਾ ਹੈ, ਪਰ ਗੁਰੂ ਕੀ ਸਾਜੀ ਹੋਈ ਇਹ ਕੌਮ, ਕਲਗੀਧਰ ਪਿਤਾ ਦਾ ਪੁੱਤਰ khalsa ਪੰਥ, ਇਹਨੂੰ ਕੋਈ ਵੀ ਦੁਨੀਆ ਦੀ ਤਾਕਤ ਨਹੀਂ ਮਿਟਾ ਸਕਦੀ। ਇਸ ਦੀ ਇੱਕ ਖਾਸ ਉਦਾਹਰਨ ਇਸ ਜਗ੍ਹਾ ਦੇ ਉੱਤੇ ਮਿਲਦੀ ਹੈ, ਜਦ ਮੁਗਲਾਂ ਦਾ ਟਿੱਡੀ ਦਲ ਇਸ ਜਗ੍ਹਾ ਉੱਤੇ ਹਮਲਾ ਕਰਦਾ ਹੈ। ਕੁਝ ਸੂਰਮੇ ਅਤੇ ਸੰਗਤਾਂ ਕੌਮ ਦੇ ਜਥੇਦਾਰਾਂ ਦੀ ਅਗਵਾਈ ਹੇਠ ਵਗਦਾ ਦਰਿਆ ਪਾਰ ਕਰ ਜਾਂਦੇ ਹਨ ਅਤੇ ਅਲੱਗ-ਅਲੱਗ ਥਾਵਾਂ ਤੇ ਜਾ ਕੇ ਆਪਣੇ ਮਿਸ਼ਨ ਨੂੰ ਅੱਗੇ ਕਾਇਮ ਰੱਖਦੇ ਹਨ ਅਤੇ ਬਾਕੀ ਜੋ ਸੰਗਤਾਂ ਹਨ, ਜੁਝਾਰੂ ਹਨ, ਬੱਚੇ ਸਨ, ਉਹ ਆਪਣੇ ਹਥਿਆਰ ਚੁੱਕ ਕੇ, ਬੀਬੀਆਂ ਤੱਕ ਆਪਣੇ ਹਥਿਆਰ ਚੁੱਕ ਕੇ ਇਸ ਜੰਗ ਦੇ ਵਿੱਚ ਸ਼ਾਮਲ ਹੁੰਦੇ ਹਨ ਤੇ ਕੁਝ ਸੇਵਾਦਾਰ ਜਿੱਦਾਂ ਬੀਬੀ ਸੁੰਦਰੀ ਜੀ ਅਤੇ ਹੋਰ ਸੰਗਤਾਂ ਨੇ ਅਲੱਗ-ਅਲੱਗ ਗਰੁੱਪ ਬਣਾ ਕੇ ਇਸ ਜੰਗ ਦੇ ਵਿੱਚ ਲੰਗਰ ਦੀ ਸੇਵਾ ਵੀ ਕਰਦੇ ਰਹੇ ਹਨ। ਬੀਬੀ ਸੁੰਦਰੀ ਜੀ ਦਾ ਇਤਿਹਾਸਕ ਗੁਰਦੁਆਰਾ ਤੁਸੀਂ ਪਹਿਲਾਂ ਵੀਡੀਓ ਪਾਇਆ ਚੁੱਕੀ ਹੈ, ਉਸ ਵਿੱਚ ਦਰਸ਼ਨ ਕਰ ਚੁੱਕੇ ਹੈ, ਜੋ ਕਿ ਇਸ ਤੋਂ ਤਕਰੀਬਨ ਇੱਕ ਕਿਲੋਮੀਟਰ ਦੇ ਏਰੀਏ ਦੇ ਵਿੱਚ ਹੈ ਅਤੇ ਬਹੁਤ ਹੀ ਖੂਬਸੂਰਤ ਬਣਿਆ ਹੋਇਆ ਹੈ। ਸ਼ਹੀਦਾਂ ਦੀ ਯਾਦ ਵਿੱਚ ਇਸ ਜਗ੍ਹਾ ਦੇ ਉੱਤੇ ਕੌਮ ਦੇ ਲਾਡਲਿਆਂ ਯੋਧਿਆਂ ਦੀ ਯਾਦ ਵਿੱਚ ਇਤਿਹਾਸਕ ਗੁਰਦੁਆਰੇ ਬਹੁਤ ਹੀ ਖੂਬਸੂਰਤ ਬਣਿਆ ਹੋਇਆ ਹੈ। ਬਹੁਤ ਵੱਡਾ ਲੰਗਰ ਹਾਲ ਹੈ। ਲੰਗਰ ਹਾਲ ਦੇ ਕੋਲ ਇਸ ਸ਼ਹੀਦੀ ਸਥਾਨ ਦੀ ਬਿਲਡਿੰਗ ਇੱਕ ਅਨੋਖੇ ਢੰਗ ਤੇ ਅਨੋਖੇ ਕਲਾਕ੍ਰਿਤੀ ਵਾਲੀ ਬਿਲਡਿੰਗ ਹੈ ਅਤੇ ਬਹੁਤ ਹੀ ਖੂਬਸੂਰਤ ਅਤੇ ਵੱਖਰੀ ਦਿੱਖ ਦਿਖਣ ਵਾਲੀ ਇਹ ਬਿਲਡਿੰਗ ਇਸ ਜਗ੍ਹਾ ਦੇ ਉੱਤੇ ਤਕਰੀਬਨ ਸੱਤਰ ਤੋਂ ਪਝੱਤਰ ਫੁੱਟ ਉੱਚੀ ਹੈ। ਪੁਰਾਤਨ ਰੀਤੀ ਦੇ ਬੁੰਗੇ ਦਾ ਦਰਸ਼ਨ ਦਿੰਦੀ ਹੈ, ਜੋ ਕਿ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹੈ। ਆਪ ਜੀ ਨੇ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਰਨੇ ਹੋਣ ਤਾਂ ਗੁਰਦਾਸਪੁਰ ਤੋਂ ਮੁਕੇਰੀਆਂ ਨੂੰ ਜਾਂਦੀ ਹੋਈ ਸਾਈਡ ਨੂੰ ਥੋੜ੍ਹੀ ਦੂਰ ਜਾ ਕੇ ਤਿਬੜੀ ਪੈਂਦੀ ਹੈ ਤੇ ਤਿਬੜੀ ਤੋਂ ਤੁਸੀਂ ਸੱਜੇ ਹੱਥ ਨੂੰ ਮੁੜਨਾ ਹੈ ਅਤੇ ਇੱਕ ਕਿਲੋਮੀਟਰ ਦੀ ਵਿੱਥ ਤੇ ਸਭ ਤੋਂ ਪਹਿਲਾਂ ਸ਼ਹੀਦਾਂ ਦੀ ਯਾਦ ਵਿੱਚ ਸਮਾਰਕ ਆਏਗਾ ਤੇ ਉਸ ਤੋਂ ਬਾਅਦ ਇਹ ਇਤਿਹਾਸਕ ਸਥਾਨ ਹੈ। ਇਸ ਇਤਿਹਾਸਕ ਸਥਾਨ ਤੇ ਪੁਰਾਤਨ ਖੂਹ ਵੀ ਹੈ, ਜਿਸ ਖੂਹ ਦੇ ਜਲ ਦੇ ਨਾਲ ਸਿੰਘ ਆਪਣਾ ਨਿਰਬਾਹ ਚਲਾਉਂਦੇ ਰਹੇ ਹਨ, ਜੰਗ ਦੇ ਮੈਦਾਨ ਵਿੱਚ ਜੂਝਦੇ ਰਹੇ ਹਨ ਅਤੇ ਇੱਥੋਂ ਜਲ ਛਕਦੇ ਰਹੇ ਹਨ ਤੇ ਫੱਟੜ ਹੋਈਆਂ ਸੰਗਤਾਂ ਨੂੰ ਵੀ ਜਲ ਛਕਾਉਂਦੇ ਰਹੇ ਹਨ। ਇਹਨਾਂ ਸ਼ਹੀਦਾਂ ਦੀ ਯਾਦ ਵਿੱਚ ਇੱਕ ਸਮਾਰਕ ਬਣਿਆ ਹੋਇਆ, ਜਿਸ ਨੂੰ ਅਗਲੇ ਪਾਰਟ ਵਿੱਚ ਦਰਸ਼ਨ ਕਰਵਾਵਾਂਗੇ। ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਬੱਚਿਆਂ ਨੂੰ ਇਸ ਸ਼ਹੀਦੀ ਸਮਾਰਕ ਅਤੇ ਸ਼ਹੀਦੀ ਸਥਾਨ ਦੇ ਦਰਸ਼ਨ ਜ਼ਰੂਰ ਕਰਾਓ, ਕਿਉਂਕਿ ਸਿੱਖ ਕੌਮ ਦੇ ਸਭ ਤੋਂ ਵੱਧ ਸ਼ਹੀਦ ਵਾਲਾ ਵਾਲਾ ਸਥਾਨ ਇਸ ਜਗ੍ਹਾ ਤੇ ਹੈ ਤੇ ਇਸ ਨੂੰ ਛੋਟੇ ਘੱਲੂਘਾਰੇ ਦਾ ਨਾਮ ਦਿੱਤਾ ਗਿਆ ਹੈ। ਤਕਰੀਬਨ ਸੱਤ ਹਜ਼ਾਰ ਤੋਂ ਵੱਧ ਸ਼ਹੀਦ ਹੋਣ ਵਾਲੇ ਇਸ ਸਥਾਨ ਨੂੰ ਨਤਮਸਤਕ ਹੋਵੋ।
ਅਤੇ ਉਹਨਾਂ ਸ਼ਹੀਦ ਸਿੰਘਾਂ ਦਾ ਆਸ਼ੀਰਵਾਦ ਲਓ। ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਇੰਨੀ ਸੇਵਾ ਪ੍ਰਵਾਨ ਕਰਨੀ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।